ਤੁਹਾਨੂੰ ਸਾਰਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਆਉਂ ਵਿੱਚ ਆਉਂਲੀ ਜੀ ਆਇਆਂ ਤੁਹਾਡਾ ਧੰਨਵਾਦ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਰਾਹੀਂ ਭਾਜਪੀ ਦੇ ਲੀਡਰਾਂ ਦੀ ਜੋ ਉਹਨਾਂ ਨੇ ਦਿੱਲੀ ਦੇ ਵਿੱਚ ਕੀਤਾ ਜਿਸ ਤੰਗ ਨਾਲ ਉਹਨਾਂ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਜਿਸ ਤੰਗ ਦੇ ਨਾਲ ਬੀਜੇਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਆ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਵਿਧਾਨ ਸਭਾ ਦੀ ਵਿਰੋਧੀ ਧਿਰ ਦੇ ਨੇਤਾ ਆਥੀ ਜੀ ਦੇ ਖਿਲਾਫ ਜਿਸ ਤੰਗ ਨਾਲ ਬਾਪੂ ਰੋਲਾ ਖੜਾ ਕੀਤਾ ਗਿਆ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ ਸਾਧੂਆਂ ਸੰਤਾਂ ਦੀ ਧਰਤੀ ਹੈ ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬੀਜੇਪੀ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਉਹਨੇ ਸਾਡੇ ਗੁਰੂਆਂ ਨੂੰ ਵੀ ਆਪਣੀ ਸਿਆਸਤ ਵਾਸਤੇ ਜਿਹੜਾ ਇੱਕ ਝੂਠੀ ਵੀਡੀਓ ਬਣਾ ਕੇ ਵਰਤਿਆ ਬੀਜੇਪੀ ਦੇ ਇੱਕ ਮੰਤਰੀ ਕਪਲ ਬਿਸ਼ਰਾ ਜੀ ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸ਼ਨਰ ਦੇ ਕੋਲ ਔਰ ਪੁਲਿਸ ਨੇ ਫੋਰੈਂਸ ਲੈਬ ਦੇ ਵਿੱਚ ਉਹਨੂੰ ਪੜ੍ਹ ਕੇ ਜਾਂਚ ਕੀਤੀ ਜਿਹਦੇ ਵਿੱਚ ਸਪਸ਼ਟ ਤੌਰ ਤੇ ਦਿਖਦਾ ਕਿ ਆਤਜੀ ਜੀ ਨੇ ਕਿਤੇ ਵੀ ਗੁਰਦਵਾਰਾਂ ਦਾ ਜਿਗਰ ਤੱਕ ਨਹੀਂ ਕੀਤਾ ਬੋਲਦੇ ਆ ਪਰ ਕਿੱਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ ਕਿੱਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟੀਆ ਪੋਲਿਟਿਕਸ ਕਰ ਰਹੀ ਹੈ ਉਹ ਭਾਜਪਾ ਕਾ ਵੀ ਹੈ ਔਰ ਭਾਜਪਾ ਇਹ ਨਹੀਂ ਨੀਵੇ ਲੈ ਬਲਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਤੇ ਲਾਤਾ ਸਾਡੀ ਪਾਰਟੀ ਸਾਡੀ ਸਰਕਾਰ ਸਵਾਦ ਭਗਵਾਨ ਸ੍ਰਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ ਉਹ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਾਹ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਸ਼ਹੀਦੀ ਦਿਹਾੜਾ ਸੀਗਾ ਕਿੰਦੀ ਤੁਮਤਾਵੰਦ ਮਨਾਇਆ ਤੇ ਦੂਜੇ ਪਾਸੇ ਭਾਜਪੀ ਕੇਰੇ ਕੰਮ ਦੇ ਉੱਤੋਂ ਆਈ ਹੈ ਭਾਜਪੀ ਨੇ ਸਾਡੇ ਗੁਰੂਆਂ ਦਾ અપਮਾਨ ਕੀਤਾ ਤੇ ਮੈਨੂੰ ਦੁੱਖ ਹੈ ਕਿ ਉਸ ਜੀ ਦੇ ਭਾਗੀਵਾਲ ਬਣੇ ਸਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਪੋਸਟ ਸਾਜੀ ਕੀਤੀ ਸਰਦਾਰ ਪ੍ਰਗਟ ਸਿੰਘ ਨੇ ਜਿਹੜੇ ਕਾਂਗਰਸ ਦੇ ਐਮਐਲਏ ਉਹਨਾਂ ਨੇ ਵੀ ਕੀਤੀ ਸਰਦਾਰ ਸੁਖਬਾਲ ਸਿੰਘ ਖਹਿਰੇ ਦੇ ਵੀ ਕੀਤੀ ਔਰ ਯਾਰ ਪੋਲਿਟਿਕਸ ਕਰ ਲੱਗ ਗਿਆ ਥੋੜਾ ਬਹੁਤਾ ਤੇ ਸੋਚਿਆ ਕਰੋ ਇਹਨਾਂ ਨੂੰ ਤੇ ਬਖਸ਼ੋ ਸਾਡੇ ਦਸਾਂ ਗੁਰੂਆਂ ਨੂੰ ਤੇ ਬਖਸ਼ ਦਿਓ ਕਿਹੜੇ ਰਾਹ ਪੈ ਗਏ ਤੁਸੀਂ ਤੁਸੀਂ ਸਾਡੀ ਆਲੋਚਨਾ ਕਰਨੀ ਆ ਉਦਾਂ ਕਰੋ ਕੰਮਾਂ ਤੇ ਆਲੋਚਨਾ ਕਰੋ ਜਦ ਤੁਸੀਂ ਵੇਦੇ ਦੀ ਇੱਕ ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ ਮੈਂ ਨਾ ਸਭ ਲੋਕਾਂ ਦੀ ਨਿੰਦਾ ਕਰਦਾ ਬੀਜਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ ਜਿਨ੍ਹਾਂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ ਬਾਅਦ ਉਹਦੇ ਮੰਤਰੀ ਦੇ ਇਸ ਵੀਡੀਓ ਨੂੰ ਵਾਇਰਲ ਕੀਤਾ ਇਹ ਬੇਹੱਦ ਘਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀਆਂ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰ ਰਹੀ ਆ ਸਾਡੀ ਪਾਰਟੀ ਸਾਡੀ ਪਾਰਟੀ ਦਾ ਕਿਸਾਨ ਦੇ ਵਰਤੋਂ ਤੋਂ ਲੈ ਕੇ ਸਾਡੇ ਕੌਮੀ ਕਦਮੀਂਦਾਂ ਦਾ ਵਿਰਧ ਕੇ ਇਹਦੀ ਵਲ ਤੱਕ ਅਸੀਂ 10 ਗੁਰੂਆਂ ਦੇ ਅੱਗੇ ਸਿਰ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਰਾਂਗੇ ਔਰ ਗੁਰੂਆਂ ਦੇ ਨਾਂ ਤੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਆ ਪਰ ਜੋ ਕੰਮ ਇਹਨਾਂ ਨੇ ਕੀਤਾ ਪਹਿਲਾਂ ਹੀ ਭਾਜਪਾ ਨੇ ਪੰਜਾਬ ਨੂੰ ਬਹੁਤ ਬਦਵਾਦ ਕੀਤਾ ਅੱਜ ਪੰਜਾਬ ਜਿੱਥੇ ਪਹੁੰਚਿਆ ਹੈ ਇਹਦੇ ਵਿੱਚ ਭਾਜਪਾ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਜਿਹੜੇ ਹੱਤਾਂ ਦੇ ਫੰਡ ਰੋਕ ਲੈਂਦੇ ਆ ਹੱਤਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ ਆ ਇੱਕ ਨਵਾਂ ਕੰਮ ਕਰਤਾ ਸੋ ਭਾਜਪਾ ਹੱਤ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਸ ਜਿਹੜੇ ਪਸਾਰੇ ਜਾਣ ਪਰ ਉਹ ਸਮਝਾਂ ਇਦਾਂ ਨਹੀਂ ਹੋਊਗਾ ਪੰਜਾਬ ਦੇ ਲੋਕ ਸਿਆਣੇ ਨੇ ਦੇਸ਼ ਦੇ ਲੋਕ ਸਿਆਣੇ ਨੇ ਉਹ ਵੀਡੀਓ ਤੇ ਸੁਣੋ ਕੋਈ ਬੰਦਾ ਲਿਆਵੇ ਵੀਡੀਓ ਸਦਾਵੇਂ ਜਿੱਥੇ ਆ ਤੁਸੀਂ ਦੇ ਕਿ ਉਹਦੇ ਮੂੰਹ ਚੋਂ ਗੁਰੂ ਗੁਰੂ ਸ਼ਬਦ ਨਿਕਲਾ ਹੋਵੇ ਪਰ ਉਦਾਂ ਹੀ ਕਹੀ ਜਾਂਦੇ ਯਾਰ ਜਦੋਂ ਲਾਈਵ ਚ ਗਈ 1 ਮਿੰਟ ਚ ਉਹਨਾਂ ਦੇ ਵੋਟ ਆ ਗਈ ਕਿਤਾ ਜੀ ਬਿਲਕੁਲ ਗਲਤ ਆਪ ਬਾਅਦ ਦੇ ਵਿੱਚ ਜੋੜਿਆ ਗਿਆ ਸੋ ਮੈਂ ਤੁਹਾਡੇ ਸਾਈ ਨਿੰਦਾ ਵੀ ਕਰਦਾ ਪੰਜਾਬੀਆਂ ਨੂੰ ਦੇਸ਼ ਵਾਸੀ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਭਾਜਪਾ ਜਿਹੜੀ ਸਾਡੇ ਵਿੱਚ ਆਪਸੀ ਨਸਤਬਾਦਾ ਕਰਦੀ ਚਾਹੁੰਦੀ ਹੈ ਨਸਤ ਦੀ ਰਾਜਨੀਤੀ ਕਰਦੀ ਹੈ ਇਹਦੇ ਤੋਂ ਆਪਾਂ ਸਾਵਧਾਨ ਰਹਿਣਾ ਭਾਜਪਾ ਦੇ ਪਿੱਛੇ ਲੱਗਦੀ ਬੜਨਾ ਭਾਜਪਾ ਪੰਜਾਬ ਵਿਰੋਧੀ ਹੈ ਭਾਜਪਾ ਕਿਸਾਨ ਵਿਰੋਧੀ ਹੈ ਭਾਜਪਾ ਸਿੱਖ ਵਿਰੋਧੀ ਹੈ ਭਾਜਪਾ ਗਰੀਬ ਵਿਰੋਧੀ ਹੈ ਭਾਜਪਾ ਦਲਤ ਵਿਰੋਧੀ ਹੈ ਭਾਜਪਾ ਹਰ ਪੰਜਾਬੀ ਦੇ ਵਿਰੋਧੀ ਇਸ ਕਰਕੇ ਬੀਜੇਪੀ ਤੋਂ ਆਪ ਸਭ ਨੇ ਸਾਫ ਦਾ ਲੜਣਾ ਇਹ ਮੈਂ ਤੁਹਾਡੇ ਲਈ ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਇਹ ਬਹੁਤ ਹੀ ਨਾਜ਼ੁਕ ਇਸ਼ੂ ਆ ਇਹ ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਪੜਕਾਉਣ ਦੀ ਕੋਸ਼ਿਸ਼ ਕਰਦੀ ਆ ਬੀਜੇਪੀ ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਚਾਹੁੰਦਾ ਸੀਗਾ ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ ਹੋ ਅੱਛਾ ਜੀ ਉਹਨਾਂ ਦੇ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਵੈ ਕਿ ਇਹ ਵੀਡੀਓ ਜਿਹੜੀ ਹੈ ਵਿਧਾਨ ਸਭਾ ਦੀ ਸੀ ਇਹ ਤੇ ਜਲੰਧਰ ਕਮਿਸ਼ਨਰ ਕੋ ਕੋਈ ਰਾਈਟ ਨਹੀਂ ਹੈ ਕਿ ਇੱਥੇ ਪਰਚਾ ਦੇ ਸਕੇ ਸਾ ਜਿੱਦੋਂ ਉਹਨਾਂ ਦੇ ਮੰਤਰੀ ਨੇ ਆਪਣੇ ਕਾਊਂਟ ਦੇ ਉੱਤੇ ਕਪਲ ਮਿਛਲੇ ਦੀ ਨੂੰ ਡਾਊਨਲੋਡ ਕਰਤਾ ਫਿਰ ਕਿਉਂ ਨਹੀਂ ਦਿਖਾਉਂਦੇ ਫਿਰ ਕਿਉਂ ਨਹੀਂ ਦਿਖਾਉਂਦੀ ਜਦੋਂ ਉਹਦੇ ਉਹਦੇ ਵਾਇਰਲ ਕਰਤੀ ਮੰਤਰੀ ਨੇ ਤੇ ਅਸੀਂ ਉਸੇ ਵੀਡੀਓ ਦਾ ਕਪਲ ਮਿਛਲਾ ਵਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ ਉਹਦਾ ਜਿਹੜਾ ਅਸੀਂ ਟੈਸਟ ਕਰਾ ਉਹਨੂੰ ਲੈਬ ਦੇ ਵਿੱਚ ਭੇਜਿਆ ਉਸ ਲੈਬ ਦੀ ਜਿਹੜੀ ਰਿਪੋਰਟ ਆਈ ਆ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਪੂਲੇ ਬੀਛਰਾ ਦੇ ਉੱਤੇ ਜਿਹੜੀ ਐਫਆਈਆਰ ਦਰਜ ਕੀਤੀ ਆ ਕਿ ਉਹਨੇ ਬਹੁਤ ਗਲਤ ਕੰਮ ਕੀਤਾ। ਅੱਛੀ ਕੋਈ ਕੋਈ ਨਹੀਂ ਦਿੱਤਾ ਗਿਆ ਕਿ ਉਹ ਕਹਿ ਰਹੀ ਜਾਤੀ ਵੀਡੀਓ ਵਾਇਰਲ ਹੋਈ ਆਤਿਸ਼ੀ ਨਜ਼ਰ ਨਹੀਂ ਆ ਰਹੀ ਨਾ ਵਿਧਾਨ ਸਭਾ ਵੀ ਜਾਰੀ ਕਿਤੇ ਵੀ ਨਹੀਂ ਆ ਰਹੀ। ਬਿਲਕੁਲ ਨਹੀਂ ਕਿਉਂ ਨਹੀਂ ਨਜ਼ਰ ਆਦੀ ਦਿੱਲੀ ਚ ਕੰਮ ਕਰ ਰਹੀ ਐ। ਨਜ਼ਰ ਕਿਉਂ ਨਹੀਂ ਆਦੀ? ਆਤਿਸ਼ੀ ਦਿੱਲੀ ਹੱਥਾਂ ਦੇ ਜਾਊਗੀ ਆਤਿਸ਼ੀ ਕੋਈ ਆਤਿਸ਼ੀ ਨਾਲ ਕੋਈ ਗਨਾ ਕਰਦਾ। ਆਤਿਸ਼ੀ ਨੇ ਕੀ ਕੀਤਾ ਯਾਰ? ਆਤਿਸ਼ੀ ਪੰਜਾਬ ਦਾ ਜਦ ਦੇਸ਼ ਦੇ ਆਪਣੇ ਦਿੱਲੀ ਦੇ ਮੁੱਦੇ ਠਾਵੀਏ ਉੱਥੇ ਠਾਊਗੀ। ਵਿਰੋਧੀ ਧਿਰ ਨਹੀਂ ਨੇ ਦਿੱਤਾ ਉਹ ਜਾਊਗੀ ਭਾਜਪਾ ਨੂੰ ਡਰ ਨਾਲ ਲਿਓ। ਕਦੀ ਵੀ ਨਹੀਂ ਡਰਦੀ ਭ ਕਹ ਰਹੇ ਡੈ ਕਿ ਸਿਰਸਾ ਸਾਹਿਬ ਕਹ ਰਹੇ ਇਸ ਮਾਮਲੇ ਚ ਕਿਆ ਅਕਾਲ ਤਖਤ ਸਾਹਿਬ ਨੂੰ ਵੀ ਸੰਗਿਆਨ ਲੈਣਾ ਚਾਹੀਦਾ ਜੀ ਮਨਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਉਹ ਸੱਸਾ ਬਹੁਤ ਕੁਝ ਕਹਿੰਦਾ ਆ ਸੱਸਾ ਇਹ ਕਿ ਉਹਦੀ ਕਹਿੰਦਾ ਕਿ ਪੰਜਾਬ ਨਾਲ ਜੋ ਠੱਕਾ ਕਾ ਦੀ ਭਾਜਪਾ ਬੰਦ ਕਰੇ ਸੱਸਾ ਇਹ ਕਿ ਉਹਦੀ ਕਹਿੰਦਾ ਪੰਜਾਬ ਦਾ ਫੰਡ ਦਵੇ ਸੱਸਾ ਚੰਡੀਗੜ੍ਹ ਦੇ ਮਾਮਲੇ ਤੇ ਕਿਉਂ ਦੀ ਬੋਲਦਾ ਸੱਸਾ ਦੁਨੀਆ ਅਸੂ ਦੀ ਮਾਮਲੇ ਤੇ ਕਿਉਂ ਦੀ ਬੋਲਦਾ ਸੱਸਾ ਪਾਣੀ ਦੇ ਮਾਮਲੇ ਤੇ ਕਿਉਂ ਦੀ ਬੋਲਦਾ ਸੱਸਾ ਸਾਡੇ ਫੰਡਾਂ ਦੇ ਮਾਮਲੇ ਤੇ ਕਿਉਂ ਦੀ ਬੋਲਦਾ ਸੱਸਾ ਇਹੋ ਜਿਹੇ ਕੰਮਾਂ ਤੋਂ ਤੁਸੀਂ ਜਲ ਸਿਆਸਤ ਕਾ ਦਿਓ ਅੰਦ ਚਲ ਮੌਣੀ ਦਾਈ ਦਿਆ ਯਾਰ ਤੂੰ ਭਾਜਪੀ ਦਾ ਲੀਡਰ ਹੋ ਕੇ ਕਿਦਾਂ ਦੀ ਸਿਆਸਤ ਕਰਦੇ ਹੋ ਗੁਰੂਆਂ ਦੀ ਸਿਆਸਤ ਕਰਦੇ ਹੋ ਤੁਸੀਂ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਹੁਣੇ ਅਸੀਂ 350 ਸਾਲਾਂ ਸਹੀਦੀ ਦਿਹਾੜਾ ਪੂਰੀ ਦੁਨੀਆ ਨੇ ਦੇਖਿਆ ਅਨੰਦਪੁਰ ਸਾਹਿਬ ਦੇ ਅਸੈਂਬਲੀ ਹੋਈ ਕਿੱਡੀ ਵੱਡੀ ਸ਼ਰਧਾਲੀ ਦਿੱਤੀ ਉਹਨਾਂ ਨੂੰ ਤੇ ਸਸਦ ਦੇ ਬੰਦਿਆਂ ਦਾ ਕੀ ਹੈ ਗਲਤਮਤ ਬਿਆਨ ਦੇਣ ਤੋਂ ਬਿਨਾ ਸੱਸੇ ਉਹਨਾਂ ਕੀਤਾ ਕੀ ਹੁਣ ਤੱਕ ਉਹਨਾਂ ਦਾ ਹੱਲ ਕੀ ਹੈ ਜੀ ਕਿ ਕੇਂਦਰ ਸਰਕਾਰ ਨੂੰ ਵੀ ਬੋਲਣਾ ਚਾਹੀਦਾ ਕਿਉਂਕਿ ਸਰਕਾਰ ਪੀਐਮ ਤੇ ਸਾਰਿਆਂ ਦੇ ਸਾਹਮਣੇ ਨੇ ਸਾਹ ਦੇਖੋ ਏ ਬਰਗਟ ਸਿੰਘ ਨੇ ਸੁਖਵਾਲ ਖੈਰੇ ਨੇ ਵੀ ਆਪਣੇ ਕੋਣ ਤੋਂ ਭਾਈ ਮੈਂ ਤੁਹਾਡੇ ਦਾ ਹੀ ਮੋਦੀ ਨੂੰ ਕਹੂੰਗਾ ਬੀਜੇਪੀ ਦੇ ਪ੍ਰਧਾਨ ਨੂੰ ਕਹੂੰਗਾ ਅਮਿਤ ਸ਼ਾਹ ਨੂੰ ਕਹੂੰਗਾ ਕਿ ਉਹ ਮਾਫੀ ਮੰਗਣ ਸਿਕ ਸਮਾਤ ਕਰੋ ਅਸਾਲ ਗਾਂਧੀ ਮਾਫੀ ਮੰਗੇ ਉਹਦੇ ਬੰਦਿਆਂ ਨੇ ਗਲਤੀ ਕੀਤੀ ਹੈ ਸੁਖਬੀਰ ਬਾਦਲ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਉਹਨਾਂ ਨੇ ਗਲਤ ਵੀਡੀਓ ਜਿਹੜੀ ਆ ਉਹਤੇ ਕਮੈਂਟ ਕਰਕੇ ਉਹਨੂੰ ਹੋਰ ਵਾਇਰਲ ਕੀਤਾ ਮੈਂ ਇਹਨਾਂ ਲੀਡਰਾਂ ਨੂੰ ਕਹਾਂਗਾ ਕਿ ਸਿਕਸ ਮਾਸ ਦੇ ਕੋਲ ਮਾਫੀ ਮੰਗਦਾ ਅੱਛਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਤੇ ਵੀ ਕਾਰਵਾਈ ਕਰਾਉਗੀ ਕਾਨੂੰਨ ਸਭ ਲਈ ਇੱਕੋ ਜਿਹਾ ਸਰ ਨਹੀਂ ਕਰਾਉਗੇ ਸਾਡੇ ਕਾਨੂੰਨ ਇੱਕੋ ਜਿਹਾ ਮੈਂ ਕਹਿ ਰਿਹਾ ਕਰਾਉਗੇ ਜੀ ਕਾਨੂੰਨ ਸਭ ਲਈ ਇੱਕੋ ਜਿਹਾ ਗੁਰੂਆਂ ਤੋਂ ਕੋਈ ਉੱਤੇ ਨਹੀਂ ਗੁਰੂ ਉੱਤੇ ਨਹੀਂ ਬਾਕੀ ਬੰਦਾ ਕੋਈ ਉੱਤੇ ਨਹੀਂ ਹੈ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਜਿੱਦਾਂ ਮੈਂ ਸਰ ਕਹਿੰਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਕਾਨੂੰਨ ਸਭ ਲਈ ਇੱਕੋ ਜਿਹਾ ਸਾਡੇ ਗੁਰੂ ਸਾਹਿਬ ਤੋਂ ਉੱਪਰ ਨਹੀਂ ਬਾਕੀ ਚੀਜ਼ਾਂ ਸਭ ਥੱਲੇ ਨੇ ਕਾਰਵਾਈ ਹੋਏਗੀ ਆ ਕਹ ਹਾਂ ਠੀਕ ਹੈ ਸਰ ਇਹ ਸਰ ਜਿਹੜਾ ਨਸ਼ਿਆ ਵਿਰੁੱਧ ਸ਼ੁਰੂ ਕੀਤਾ ਨਹੀਂ ਅੱਜ ਹੀ ਅੱਗੇ ਜਿਹੜਾ ਉਹਦੇ ਵਿੱਚ ਜਿਹੜੀ ਜਾਣ ਨੂੰ ਤੁਮ ਪਿਆਰ ਸਰ ਜਿਹੜੀ ਨਸ਼ਿਆ ਵਿਰੁੱਧ ਕੀਆ ਗਿਆ ਉਹਦੇ ਵਿੱਚ ਜਿਹੜੇ ਕੌਫੀਨਟ ਵੱਡੇ ਆ ਬੀਜਪੀ ਬੀਜਪੀ ਨੇ ਟਵੀਟ ਕੀਤਾ ਕਿ ਜਿਹੜਾ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਭਖਾਇਆ ਗਿਆ ਉਹਨੂੰ ਇੱਕ ਕਿਤਾਬ ਤੇ ਗਰੰਟੀ ਨੂੰ ਇੱਕ ਕਾਡ ਨੂੰ ਪੇਸ਼ ਕੀਤਾ ਗਿਆ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਬੀਜਪੀ ਆ ਦੱਸੇ ਕੰਨ ਦਾ ਚੋਰੀ ਸਰਕਾਰ ਬਾਰਡਰ ਲੱਗਦਾ ਜੰਮੂ ਕਸ਼ਮੀਰ ਤੋਂ ਲੈ ਕੇ ਆ ਸਾਰਾ ਪੰਜਾਬ ਬੀਜਪੀ ਇਹ ਦੱਸੇ ਜੀ ਉਹਦੇ ਅੰਦਰ ਦਾ ਬਾਰਡਰ ਉਹ ਦੱਸ ਸਕਦੀ ਹੈ ਕਿ ਉਹਨੇ ਕੀ ਕੀਤਾ ਅੱਲੀ ਨਸ਼ੇ ਵਾਲੀ ਕੋਲ ਕੀਤਾ ਬੀਜਪੀ ਆਪਣੀ ਰਿਪੋਰਟ ਦਾ ਕੀ ਕੀਤਾ ਅਸੀ ਤਾਂ ਜੁੱਧ ਨਸ਼ੇ ਦੇ ਵਿਰੁੱਧ ਛੇੜ ਕੇ ਇੰਨਾ ਕੰਮ ਕਰ ਰਹੇ ਜਿਹੜਾ ਬਾਰਡਰ ਹੈ ਸਾਹਿਬ ਨਸ਼ਾ ਕਿਉਂ ਨਹੀਂ ਕਰਦਾ ਚਕਾਰ ਦੋਲਾਇਆ ਕਿ ਪਾਕਿਸਤਾਨ ਗਵਾਂਢੀ ਹੈ ਸਾਡਾ ਬੀਜਪੀ ਦੱਸ ਸਕਦੇ ਹੋ ਕਿ ਕੀ ਕੀਤਾ ਬਾਰਡਰ ਦੇ ਤੇ ਕੋ ਪਦਵੰਤ ਕੀਤੇ ਮੈਂ ਡਬਲੂ ਪੁੱਛ ਡੀਜੀ ਨੂੰ ਚਿੱਠੀ ਲਿਖੀ ਆ ਕਿ ਬਜੇਟੇ ਵੀ ਜਾਨੂੰ ਕਰਨਾ ਜਿਹੇ ਦੇ ਵਿੱਚ ਜੇ ਜੇ ਇਦਾਂ ਦੀ ਗੱਲ ਹੋ ਤੇ ਉਹ ਪੁਲਿਸ ਜਾਂਚ ਕਰ ਲਉ ਕੋਈ ਗੱਲ ਨਹੀਂ ਬੈਠੋ ਬਾਈ ਮੇਰੀ ਹਾਂ